ਮਾਸੀ ਬੋਲ ਨਾ।
ਪਰੇ ਹੋ ਚੱਲ।
ਇਹ ਲੈ ਦੂਜੇ ਨੂੰ ਜਾਣਾ।
ਲੈ ਕੇ ਸਮਾਨ।
ਹੁਣ ਅਸੀਂ ਕਿੱਧਰ ਨੂੰ ਜਾਈਏ?
ਤੁਸੀਂ ਆਈ ਜਾਣਾ।
ਹੁਣ ਸਾਨੂੰ ਕੀ ਪਤਾ ਲੱਗੂ, ਅਸੀਂ ਤਾਂ ਤੁਰੀਆਂ ਜਾਂ ਮਾਸੀ ਕੋਲ।
ਲੈ।
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀ ਭਲਾ ਕਰੀ, ਆਉਂਦੇ ਸਾਲ ਨੂੰ ਹੋਰ ਮੁੰਡੇ ਦੇ ਸੱਚੇ ਪਾਤਸ਼ਾਹ। ਜੌੜੇ ਜੌੜੇ।
ਜਿੰਦਰ ਕੇ ਤੇ ਵੱਖਲ ਕੇ ਫੇਰ ਕੇ ਗਾਹਾਂ ਨੂੰ।
ਨਾ
ਲੈ ਆਪਣੇ ਮਸਾ ਗਨਾ ਆਈ।
ਨਾ ਮਾਸੀ, ਤੂੰ ਨਾ ਚੱਕੀ ਮੇਰੇ ਸਿਰ ਤੇ।
ਇਹਨੂੰ ਵੀ ਲੈ ਜਾਂਦੇ ਨਾਲ ਮਾਨਤ ਨੂੰ।
ਇਹਨੂੰ ਵੀ ਨਾਲ ਹੀ ਲੈ ਜਾ। ਇਹ ਮਾਂ ਠੰਡਾ ਹਾਂ ਨਾ ਆਪਣੇ ਠੰਡਾ ਹੱਸ
ਚਲ ਆਇਓ, ਨਿਕਲੋ।
ਚਲੋ।
ਗਿਆ।
ਚਲੋ।
ਚਲੋ ਭਾਈ।
ਭੈਣੇ ਮੇਰੇ ਦੋ ਤਿੰਨ ਚੱਲ ਭਾਈ, ਬਾਲਾ ਨੂੰ ਬਾਲਾ ਨੂੰ।
ਲਓ ਜੀ, ਬਾਏ।
ਮੇਰੇ ਮੈਨੂੰ ਦੀ ਬਾਲੀ ਲੋਹੜੀ।
ਲਓ ਲਓ ਮਾਸੀ, ਮਾਸੀ।
ਨੂੰ ਬਾਲੀ।
ਮਾਸੀ ਵੀਡੀਓ ਬਣਾ ਲੈ ਕਰਾਂ।
ਮਾਨਤ ਦੀ ਵਾਲਾ ਭਾਈ ਸਾਡੀ ਵੀ।
ਹਾਂ।
ਕੋਈ
ਨਹੀਂ, ਚੱਕ ਤਾਂ ਲੂੰਗੀ ਆ ਹਾਲ।
ਹਾਏ, ਕਰ ਦੇ ਪੁੱਤ, ਹੈਲੋ।
ਇਹ ਲੈ ਭੈਣ ਵੀਡੀਓ ਬਣਾ।
ਇਹ ਜੇ ਮੇਰੇ ਕੋਲ ਆਏ ਭਾਈ, ਮੇਰੇ ਕੋਲ ਛੱਡ ਜਾ।
ਕੋਈ ਨਾ।
ਨਹੀਂ ਬਣੇ ਰਹਿਣਾ ਨਹੀਂ।
ਕੋਈ ਨਾ, ਚੱਕਦਾ ਸੀ।
ਮੈਂ ਫੜੂੰਗੀ, ਮੈਂ ਮੈਂ ਫੜੂੰਗੀ ਹੁਣ ਤੁਸੀਂ।
ਕੀ ਰਸਮ ਜਵਾਕ ਦਾ ਹੈ ਆ ਜਾਣ ਦੇ।
ਇੱਕ ਝਾੜੂ ਪੋਚੇ ਦਾ ਔਖਾ ਵਾ।
ਹੂੰ ਮਾਸੀ ਲੱਗਦੀ ਨੀ ਕੋਈ ਝਾੜੂ ਪੋਚੇ ਨੂੰ, ਮੈਂ ਬਥੇਰਾ ਜ਼ੋਰ ਲਾ ਲਿਆ, ਕੋਈ ਨਹੀਂ ਲੱਗਦਾ। ਚਲੋ ਬਸ।
ਬਣਾ ਲੈ, ਬਣਾ ਲੈ। ਉਧਰੋਂ ਪਈਆਂ ਦੋ ਪਾੜ ਲਾਂਗੇ।
ਇੰਨਾ ਧਰ
ਹੈ ਨਾ ਦੇ।
ਦੋ ਪਈਆਂ।
ਐਂ ਕਰਕੇ ਬਣਿਆ।
ਤੇਰੀ ਮੰਮੀ, ਤੇਰੀ ਮਾਮੀ।
ਉਹ ਅੰਦਰ ਹੈ।
ਅੱਛਾ।
ਹਾਂ, ਮੈਂ ਤਾਂ ਕਹਿਣਾ ਹੀ ਆ ਵੀ ਆਈ ਨਹੀਂ ਕਰਨ ਤਾਂ ਇਹ ਸਾਡਾ ਮੁੰਡਾ ਬੜਾ
ਪੰਜੀ ਨੇ ਔਲਖਾਂ ਦੇ ਆ ਨਾਈਆਂ ਦੇ ਘਰ ਦੇਣੇ ਨੇ।
ਜੰਡੂ ਕੇ ਫਿਰ ਦੇ ਦੂ।
ਮੰਮੀ ਨੇ ਤੁਹਾਨੂੰ ਦੱਸਿਆ ਹੀ ਆ।
ਨਹੀਂ, ਗੱਲ ਸੁਣੋ, ਔਲਖਾਂ ਦੇ ਘਰ ਕੱਢ ਕੇ ਵੀਹੀ ਪੈ ਗਏ।
ਹਾਂ ਹਾਂ, ਕਿਹਾ ਉਹਨੇ।
ਕਿਹਾ ਉਹਨੇ ਔਲਖਾਂ ਦੇ ਜਾ।
ਲਿਆ ਇੱਕ ਕੌਲੀ।
ਭਾਂਡਾ ਲੈ ਭਾਈ।
ਫੜ ਭਾਂਡਾ ਲਿਆਈ।
ਗੋਰਨੇ ਵਾਲਿਆਂ ਦੇ ਐ ਪਤਾ ਲੱਗਦਾ। ਹੋਰ ਨੂਲੇ ਮੁੰਡਾ ਪੋਤਾ ਜਿੰਦਰ ਦੇ।
ਜਿੰਦਰ ਠੀਕ।
ਹਾਂ।